ਇਹ ਪਿੰਡ ਬੱਬਰੀ ਨੰਗਲ ਆ ਇਸ ਸਟੇਟੀਆ ਸੱਤਾ ਪਿੰਡਾਂ ਦੀ ਇਹ ਇਹਦਾ ਚੱਲਣ ਤੇ ਕੇਸ ਚੱਲਣ ਦੀ ਆ ਵਾ ਜਿਗਲ ਕੇਸ ਚੱਲਣ ਦੀ ਆ ਵਾ ਇਹ ਪੰਚਾਇਤ ਦੇ ਹੱਕ 'ਚ ਹੋ ਗਿਆ ਵਾ ਇਹਨੇ ਉੱਤੇ ਅਪੀਲ ਪਾਈਏ ਨਾ ਇਹਨੂੰ ਕੋਈ ਸਟੇ ਮਿਲਿਆ ਨਾ ਕੋਈ ਕੁਝ ਵੀ ਨਹੀਂ ਮਿਲਿਆ ਇਹ ਫੇਰ ਵੀ ਇਹ ਕੰਦਾ ਕੱਡਾਂ ਦਿਆ ਗਾੜੀ ਆ ਵੇਖੋ ਵੀ ਕਿੱਥੇ ਹੀ ਤੇ ਫੇਰ ਇੱਥੇ ਲਾਇਆ ਗਾੜੀ ਇਹ ਵੇਖੋ ਵੀ ਸੱਤਾ ਪਿੰਡਾਂ ਦਾ ਇੱਥੇ ਉਸਰ ਮਾਇਆ ਵਾ ਠੀਕ ਆ ਇੱਥੇ ਲੋਕੀ ਖਾਦ ਖੜਦੇ ਸੀ ਕੱਪੜਾ ਖੜਦੇ ਸੀ ਆਏ ਤੇ ਹੁਣ ਜਦੋਂ ਖਾਸ ਟੋਨੀ ਕਿੱਥੇ ਛਡਾਈਏ ਸਾਡੇ ਕੋਲ ਜਗ੍ਹਾ ਹੀ ਨਹੀਂ ਪ੍ਰੋਪਰ ਇਹ ਮਤਸਾ ਸਿੰਘ ਜੇ ਕਰਨਾਲ ਸੇ ਨੂੰ ਕੀ ਕੰਮ ਕਰਦਾ ਹੈ ਹੋ ਜਿਉਂ ਨਹੀਂ ਪੰਦਰ ਸੈਕਟਰ ਹੀ ਪਹਿਲੇ ਮੜਾ ਮੋਟਾ ਇਥੇ ਲੱਗਾ ਸੀ ਉਹਦੇ ਸਬੰਧ ਵਿੱਚ ਜੀ ਮੂਨੀ ਤਰਖਾਵਾਂ ਨਹੀਂ ਮਿਲੀਆਂ ਤੇ ਤੇ ਜਗ੍ਹਾ ਤੇ ਕਬਜ਼ਾ ਕਰ ਬੈਠਿਆ ਹੁਣ ਤੁਸੀਂ ਪੁਲਿਸ ਨੂੰ ਬੁਲਾ ਕੇ ਕੀ ਜਾਣਾ ਚਾਹੋ ਇਸੇ ਬਾਤ ਤੇ ਵੀ ਰੋਕੋ ਤਾਂ ਉਹ ਆਤੇ ਵੀ ਇਹ ਰੁਕਣਾ ਚਾਹੀਦਾ ਵਾ ਜਿੰਨਾ ਚਿਰ ਸਾਡੇ ਹੱਕ ਚ ਨਹੀਂ ਹੁੰਦਾ ਠੀਕ ਆ ਤੇ ਹੱਕ ਚ ਹੋਊਗਾ ਤੇ ਫੇਰ ਹੀ ਆ ਜੇ ਤੇਰੇ ਤੇਰੇ ਕੋ ਕੋਈ ਪ੍ਰੂਫ ਹੀ ਨਹੀਂ ਹੈ ਕੋਈ ਚੀਜ਼ ਹੀ ਨਹੀਂ ਆ ਤੇਰੇ ਕੋ ਕੋ ਕਾਗਜ਼ ਨਹੀਂ ਕੋ ਪੱਤਰ ਨਹੀਂ ਆ ਝੂਠਾ ਵਾ ਤੇਰਾ ਅਸਲ ਝੂਠਾ ਵਾ 420 ਜਨੇ ਫਸਨਾ ਵਾ ਐਵੇਂ ਧੱਕੇ ਨਾ ਵੇਜੋ ਲਿਆ ਲਿਆ ਕੇ ਗਾੜੀਆਂ ਵੇਖੋ ਕੱਢਣ ਦਿਆ ਤੁਸੀਂ 355 ਤਾਂ ਕੋਈ ਗੱਲ ਪਨ ਕੀਤੀ ਨੇ ਨਹੀਂ ਇਹ ਕੁਵਾਰੀਆਂ ਨੂੰ ਕਲੇਪ ਪੁਲਿਸ ਕਲਾਈ ਬੜੇ ਡਕਾਓ ਇਹਨਾਂ ਨੂੰ ਜਦੋਂ ਤੁਹਾਡੇ ਕੋਈ ਇਹਨਾਂ ਨੂੰ ਡਕਿਆ ਇਹਨਾਂ ਮਰ ਕੇ ਫੇਰਾ ਤੋਂ ਰਾਤ ਪੋਟ ਲਈ ਇਹਨਾਂ ਨੇ ਇਹ ਨਹੀਂ ਵੇ ਇਹਨਾਂ ਪੀ ਪੈਂਦਾ ਕਿੰਨਾ ਨੁਕਸਾਨ ਹੋਉਂ ਦਿਆ ਵਾ ਸਾਨੂੰ ਪਿੰਡ ਨੇ ਇਸੇ ਵਾਤੇ ਚੁਣਿਆ ਵੀ ਪਿੰਡ ਦੀ ਆ ਅਸੀਂ ਵਧੀਆ ਲਿਆਣਿਆਂ ਦੀ ਜੋ ਕੀ ਪਿੰਡ ਚ ਖਾਦ ਆਵੇ ਕਪੜਾ ਮਿਲੇ ਇੱਥੇ ਟਰੈਕਟਰ ਆ ਸਕਦਾ ਵਾ ਛੋਟੇ ਕਿਸਾਨ ਖੁਸ਼ ਹੋ ਸਕਦੇ ਨੇ ਇਹ ਜੀ ਮਾਨੇਪੁਰ ਨੰਗਲ ਬੱਬਰੀ ਮਿਰਕਤਲਵੰਡੀ ਰਤੋਵਾਲ ਬਾਈਆਂ ਸੱਤਾ ਪਿੰਡਾਂ ਦੀ ਸਟੇਟੀ ਮੇਰਾ ਨਾਮ ਮਸਾ ਸਾਂ ਮੈਂ ਇਥੇ ਵਿਆਸੀ ਜੀ ਸੈਲਟੀ ਲਗਾ ਉਹਨੂੰ ਇਹਨਾਂ ਮਦਦ ਆ ਕੇ ਘੜਤਾਂ ਮੈਂ ਸਿਆਸੀ ਜੀ ਮੇਰੇ ਹੱਕ ਚ ਕਿ ਮੈਂ ਲੇਬਰ ਕੋਰਟ ਚ ਕੇਹੀਤਾ ਸਿਆਸੀ ਜੀ ਮੇਰੇ ਹੱਕ ਤੇ ਹੋਇਆ ਵਾ ਵਿਧ ਫੁੱਲ ਔਰ ਰੈਸੀਡੈਂਟ ਫੋਲੋ ਬੈਕ ਬਾਈ ਉਹ ਦੇਖ ਕੇ ਮੁਕੇ ਫਿਰ ਸੋਸਾਇਟੀ ਦਾ ਉਹ ਦੇਖੋ ਪੈਸੇ ਨਹੀਂ ਉਹਨਾਂ ਨੇ ਮੈਂ ਕਿਹ ਕਿ ਤੱਕ ਲੈਟਰ ਨੇ ਇਹਨੂੰ ਕੁਰਕ ਕਰਕੇ ਮੇਰੇ ਨਾਲ ਅਲਾਟਮੈਂਟ ਕੀਤੀ ਹੈ ਡੀਸੀ ਦੇ ਹੁਕਮਾਨਾ ਹੋਈ ਸੀ ਜਦੋਂ ਕੁਰਕ ਹੋਈ ਸੀ ਉਹ ਕਾਗਜ਼ ਤਾਰੇ ਸਾਰੇ ਹੈਗੇ ਨੇ ਹਾਂ ਸਾਰੇ ਹੈ ਬਸ ਸਾਰਾ ਰਿਕਾਰਡ ਹੈ ਮੇਥੋਂ A ਤੋਂ Z ਕਿੰਨੀਆਂ ੜੀ ਤਰਖਾਵਾਂ ਬੰਦੀ ਕਿੰਨੀ ਮੋੜ ਬੰਦੀ ਸਾਡੀ ਇਹ ਉਦੋਂ ਹੁਣ ਮੈਨੂੰ ਜਪਾਨੀ ਉਦੋਂ ਹੈ 17000 ਤੇ ਕੁਝ ਸੀ ਸਿਆਸੀ ਦਾ ਫੈਸਲਾ ਹੋਇਆ ਆ ਆ ਤੂੰ ਵੀ ਅੱਗੇ ਫਿਰ ਫੈਸਲਾ ਸਾਰਾ ਤੁਹਾਡੇ ਹੱਕ ਚ ਹੋ ਗਿਆ ਤੇ ਉਹ ਇਹ ਫੈਸਲੇ ਜਮੀਨ ਤਾਂ ਸੋਸਾਇਟੀ ਦੇ ਦਿੱਤੀ ਹਾਂ ਸੇ ਸਾਡੀ ਦਾ ਥੰਮ ਨੂੰ ਚਾਹਦ ਜਦੋਂ ਕੋਈ ਨਾਂ ਸੋਸਾਇਟੀ ਦੇ ਪਰਕੇ ਸੰਦਾ ਪੱਲੇ ਹੋਏ ਉਹ ਫਿਰ ਉਹਦੀ ਜਗਾ ਕੁਲਕ ਕਰਦੇ ਆ ਉਹਦੀ ਜਾਇਦਾਦ ਕੁਲਕ ਕਰਦੇ ਆ ਡੀਸੀ ਦੇ ਹੁਕਮ ਨਾਲ ਕੁਲਕ ਡੀਸੀ ਦੇ ਹੁਕਮ ਨਾਲ ਕੁਲਕ ਹੋ ਕੇ ਡੀ ਅਲਾਟਮੈਂਟ ਹੋਈ ਆ ਮੈਨੂੰ ਇੰਤਕਾਲ ਬਕਾਇਦਾ ਚੜੀ ਆ ਇੰਤਕਾਲ ਚੜਿਆ ਤੁਹਾਡਾ ਘਰੋਂ ਚੜਿਆ 97 ਚ ਇੰਤਕਾਲ ਚੜਿਆ ਵਾ ਇਹ ਡੀਜੀ ਮੈਂ ਤੁਹਾਨੂੰ ਦੱਸਣਾ ਵਾ ਸਾਰੇ ਪਿੰਡ ਦੇ ਸਾਰੇ ਪਿੰਡ ਦੇ ਕੇਸ ਨੇ ਹੋਰ ਨਹੀਂ ਮੇਰੇ ਕੋ ਆਹੀ ਸਰਪੰਚ ਜੀ ਕੋਲ ਆਹੀ ਪਹਿਲੇ ਦੀ ਇਨਕੁਆਰੀ ਉਹਨੂੰ 30 ਲੱਖ ਰੁਪਈਆ ਪਿਆ ਵਾ ਉਹਨੇ ਇੱਕ ਜਰਨਲ ਕੇਸ ਬਣਾ ਕੇ ਨਾ ਪਿਆ ਲੋਕਾਂ ਨੇ ਜਿਹੜੇ ਕਬਜ਼ੇ ਹੋਏ ਆ ਉਹਦੇ ਵਿੱਚ ਜਿਹੜਾ 48/10/2/1 ਦਾ ਨੰਬਰ ਵੀ ਪਾਤਾ ਵਾ ਜਦ ਕਿ ਇਹ ਹੈ ਨੀਗਾ ਵਿੱਚ ਪੰਚਾਇਤ ਤੇ ਉਹਦਾ ਕਰ ਸਕਦੇ ਜਿੱਦੇ ਤੇ ਪੰਚਾਇਤ ਦੀ ਹੈ ਵਾ ਹੁਣ ਮੇਰੀਆ ਚੀਜ਼ ਆ ਆ ਜਿਹੜੀਆਂ ਦੁਕਾਨਾਂ ਵਾ ਇਹ ਮੈਂ ਕਿਤਨਾ ਕਰ ਸਕਦਾ ਕਲੇਮ ਇੰਫੀਕਲ ਚੜਿਆ ਇੰਫੀਕਲ ਚੜਿਆ ਸਭ ਕੋ ਹੋਇਆ ਵਾ ਤੁਹਾਡੇ ਨਾਲ ਹਾਂ ਇਹ ਕਿੰਨੀ ਜ਼ਮੀਨ ਸਰੀ ਹੈਗੀ ਆ ਇਹ 13 ਮਰਲੇ ਆ ਜੀ ਨਾਂ ਐਸੇ ਗੁਰਨਾਮ ਸਿੰਘ ਆ ਥਾਣਾ ਤਿੱਬੜ ਤੋਂ ਅਸੀਂ ਆਏ ਆ ਪਿੰਡ ਬਬਰੀ ਨੰਗਲ ਇੱਥੇ ਸਰਪੰਚ ਸਾਹਿਬ ਨੇ ਸਾਨੂੰ ਸੱਦੇ ਸੀ ਕਿ ਇੱਥੇ ਆ ਨਜਾਇਜ਼ ਸੜਕ 'ਚੋਂ ਸਾਰੀ ਤੇ ਇਹਨਾਂ ਦੀ ਵੀ ਲੈ ਲਿਓ ਕੋਈ। ਉਹਦੇ ਸਬੰਧ ਵਿੱਚ ਅਸੀਂ ਆਏ ਆ ਤੇ ਕੰਮ ਬੰਦ ਕਰਾਤਾ ਵਾ ਬਾਕੀ ਜੋ ਵੀ ਗੱਡੀ ਇਹਨਾਂ ਦਾ ਵੇਖ ਕੇ ਡਾਕੂਮੈਂਟ ਤੇ ਜੋ ਵੀ ਕਾਰਵਾਈ ਹੋएगी ਵੀ ਹੋ ਜਾਏਗੀ। ਦੋਨੋਂ ਤਰ੍ਹਾਂ ਦੇ ਕਾਲਜ ਚੱਕਦੇ ਆਂ। ਹਾਂਜੀ। ਹਾਂਜੀ। ਜੀ ਨਾ ਇਹ ਅਸੀਂ ਗੁਰਨਾਮ ਸਿੰਘ ਆ ਥਾਣਾ ਤਿੱਬੜ ਤੋਂ ਅਸੀਂ ਆਏ ਆ ਪਿੰਡ ਬਬਰੀ ਨੰਗਲ। ਇਥੇ ਸਰਪੰਚ ਸਾਹਿਬ ਨੇ ਸਾਨੂੰ ਸੱਦੇ ਸੀ ਕਿ ਇੱਥੇ ਆ ਨਜਾਇਜ਼ ਸੜਕ 'ਚੋਂ ਸਾਰੀ ਹੋ ਗਈ ਤੇ ਇਹਨਾਂ ਦੀ ਵੀ ਲੈ ਲਿਓ ਕੋਈ ਉਹਦੇ ਸਬੰਧ ਵਿੱਚ ਅਸੀਂ ਆਏ ਆ ਤੇ ਕੰਮ ਬੰਦ ਕਰਾਤਾ ਵਾ ਬਾਕੀ ਜੋ ਵੀ ਗੱਡੀ ਇਹਨਾਂ ਦਾ ਵੇਖ ਕੇ ਡਾਕੂਮੈਂਟ ਤੇ ਜੋ ਵੀ ਕਾਰਵਾਈ ਹੋएगी ਵੀ ਹੋ ਜਾਏਗੀ। ਹਾਂਜੀ ਹਾਂਜੀ ਠੀਕ ਹੈ